ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਜੁੜੇ ਹੋਏ ਜੁਝਾਰੂ ਦੋਸਤੋ, ਭੈਣੋ, ਮੈਂ ਦੋ ਤਿੰਨ ਗੱਲਾਂ ਕਹਿਣੀਆਂ ਚਾਹੁੰਦਾ ਇਤਿਹਾਸ ਦੇ ਹਵਾਲੇ ਤੋਂ ਕਿ ਇਸ ਦਫ਼ਤਰ ਦੇ ਅੰਦਰ ਬੈਠੀ ਹੋਈ SSP ਸਾਹਿਬ ਨੂੰ ਤੇ DC ਸਾਹਿਬ ਨੂੰ ਯਾਦ ਕਰ ਲੈਣਾ ਚਾਹੀਦਾ SSP ਅਜੀਤ ਸਿੰਘ ਸੰਧੂ ਨੂੰ, ਜਿਹਨੇ ਪੰਜਾਬ ਦੇ ਅੰਦਰ ਨੌਜਵਾਨਾਂ ਦੇ ਕਤਲਾਂ ਦੀ ਹਨੇਰੀ ਲਿਆਂਦੀ ਹੋਈ ਸੀ ਤੇ KPS GILL ਦਾ ਥਾਪੜਾ ਦਿੱਤਾ ਹੋਇਆ ਸੀ ਉਹਨੂੰ, ਤੇ ਹਸ਼ਰ ਕੀ ਹੋਇਆ ਸੀ ਮੈਡਮ ਜੀ ਉਹਦਾ? ਹਸ਼ਰ ਹੋਇਆ ਸੀ ਅਜੀਤ ਸੰਧੂ ਦਾ ਤੇ ਉਹਨੂੰ ਰੇਲ ਗੱਡੀ ਦੇ ਅੱਗੇ ਕੁੱਦ ਕੇ ਖੁਦਕੁਸ਼ੀ ਕਰਨੀ ਪੈਣੀ ਸੀ। ਤੁਹਾਡਾ ਹਾਲ ਲੋਕਾਂ ਦੇ ਜ਼ੁਲਮ ਢਾਉਣ ਵਾਲਿਆਂ ਦਾ ਇਹ ਨਾ ਹੋਵੇ, ਇਸ ਲਈ ਸਮੇਂ ਦੀ ਨਜ਼ਾਕਤ ਨੂੰ ਸਮਝੋ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ, ਉਹ ਭੌਂਕੇ ਮੁੱਖ ਮੰਤਰੀ ਨੂੰ, ਕਮੇਟੀ ਮੁੱਖ ਮੰਤਰੀ ਨੂੰ, ਜਿਹਨੇ ਅੱਤ ਚੱਕੀ ਹੋਈ ਆ ਪੰਜਾਬ ਦੇ ਅੰਦਰ ਕਿ ਲੋਕਾਂ ਨੂੰ ਸਾਹ ਨਹੀਂ ਲੈਣ ਦੇਣਾ, ਕਿਤੇ ਕਿਸਾਨਾਂ ਤੇ ਜ਼ੁਲਮ ਹੈ, ਕਿਤੇ ਫੜ ਫੜ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਤੇ ਕਿਤੇ ਹਿਰਾਸਤੀ ਕਤਲਾਂ ਦੀ ਹਨੇਰੀ ਲਿਆਂਦੀ ਆ ਜਿਹਨੇ, ਉਹਨੂੰ ਯਾਦ ਕਰਨਾ ਚਾਹੀਦਾ ਹਿਟਲਰ ਨੂੰ, ਜਿਹਦਾ ਪੂਰੀ ਦੁਨੀਆ ਦੇ ਵਿੱਚ ਡੰਕਾ ਵੱਜਦਾ ਸੀ ਤੇ ਜਦੋਂ ਮੋਰਚਿਆਂ ਦੇ ਪੁੱਤ ਨਾਲ ਵਾਹ ਪਿਆ ਸੀ ਰੂਸ ਦੀ ਧਰਤੀ ਤੇ ਉਹਦਾ, ਤੇ ਉਸ ਤੋਂ ਬਾਅਦ ਦੇ ਵਿੱਚ ਹਿਟਲਰ ਨੂੰ ਵੀ ਖੁਦਕੁਸ਼ੀ ਕਰਨੀ ਪਈ ਸੀ। ਇਸ ਕਰਕੇ ਸੰਭਲੋ ਮੁੱਖ ਮੰਤਰੀ ਸਾਹਿਬ, ਲੋਕਾਂ ਦੇ ਨਾਲ ਪੰਗਾ ਬਹੁਤ ਮਹਿੰਗਾ ਹੁੰਦਾ ਹੈ ਤੇ ਤੁਹਾਨੂੰ ਇਹ ਰਾਹ ਨਾ ਪੈਣਾ ਪੈ ਜੇ, ਕਿਉਂਕਿ ਜਿਵੇਂ ਕਿਸੇ ਨੇ ਕਿਹਾ ਕਿ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਸ ਕਰਕੇ ਤੁਹਾਨੂੰ ਥਾਂ ਥਾਂ ਤੇ ਮੂੰਹ ਦੀਆਂ ਖਾਣੀਆਂ ਪੈਣਗੀਆਂ, ਕਿਉਂਕਿ ਜਾਗੀ ਹੋਈ ਜਨਤਾ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ। ਐਕਸ਼ਨ ਕਮੇਟੀ ਨੇ ਮੰਗ ਕੀਤੀ ਹੋਈ ਹੈ ਕਿ ਇਸ ਕਤਲ ਦੀ ਉਚੇਰੀ ਪੱਧਰੀ ਨਿਆਂਇਕ ਜਾਂਚ ਕਰਾਈ ਜਾਵੇ। ਜੇ ਇਹਨਾਂ ਦੇ ਪੁਲਿਸ ਅਧਿਕਾਰੀਆਂ ਤੇ ਆਪਣੇ ਆਪ ਨੂੰ ਰੱਬ ਸਮਝਦੇ ਇੱਥੋਂ ਦੇ DC ਅਹਿਮਦਪੁਰੇ ਨੂੰ ਮਾੜਾ ਮੋਟਾ ਵੀ ਇਨਸਾਫ ਦੇ ਭਰੋਸਾ ਹੈ ਤੇ ਅੱਜ ਤੱਕ ਫਿਰ ਮੂੰਹ ਕਿਉਂ ਨਹੀਂ ਖੋਲਿਆ? ਲੋਕਾਂ ਕੋਲੇ ਪ੍ਰਚਾਰ ਕਰਾਉਂਦੇ ਆ, ਡਾਕਟਰਾਂ ਦੇ ਕੋਲੋਂ ਪ੍ਰੈਸ ਕਾਨਫਰੰਸਾਂ ਕਰਾਉਂਦੇ ਆ, ਪਰ ਇਹ ਯੋਧੇ ਆ ਜਿਹੜੇ ਆਪ ਮੂੰਹ ਲੁਕੋ ਕੇ ਬੈਠੇ ਹੋਏ ਆ, ਕਿਉਂਕਿ ਸੱਚ ਦਾ ਸਾਹਮਣਾ ਕਰਨ ਦੀ ਜ਼ਰੂਰਤ ਨਹੀਂ। ਇੱਥੋਂ ਦੇ DC ਨੇ ਬੜਾ ਆਪਣੇ ਆਪ ਨੂੰ ਜਿਹੜਾ ਸਮਝਦੇ ਕਿ ਮੈਂ ਕਾਨੂੰਨ ਤੋਂ ਪਰੇ ਆ, ਉਹਦੇ ਰਾਜ ਦੇ ਅੰਦਰ, ਇਸ ਜ਼ਿਲ੍ਹੇ ਦੇ ਅੰਦਰ ਲੋਕਾਂ ਨੂੰ ਇਨਸਾਫ ਮੰਗਦੇ ਲੋਕਾਂ ਨੂੰ ਗੁੰਡਿਆਂ ਤੋਂ ਬਿਨਾਂ ਨਹੀਂ ਬੋਲਿਆ ਜਾਂਦਾ ਉਹਦੇ ਕੋਲੋਂ। ਇਸ ਕਰਕੇ ਜਿਹੜਾ ਨਰਿੰਦਰਦੀਪ ਦਾ ਕਤਲ ਹੋਇਆ, ਇਹਦੇ ਵਿੱਚ ਜੇ ਵਿਰੁੱਧ ਛੇੜਨ ਦਾ ਐਲਾਨ ਕੀਤਾ ਇਹਨਾਂ ਨੇ, ਉਹਦਾ ਹਿੱਸਾ ਇਹ। ਪਰ ਜਿੱਥੇ ਵੀ ਕਿਤੇ ਲੋਕਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਇਹਨਾਂ ਦੀ ਸਰਕਾਰ, ਇਹਨਾਂ ਦੇ ਮੰਤਰੀ ਚੁੱਪ ਕਰਕੇ ਬਣ ਕੇ ਬੈਠ ਜਾਂਦੇ ਆ। ਉਹ ਚਾਹੇ ਚੰਦ ਭਾਨ ਦੇ ਮਜ਼ਦੂਰਾਂ ਦਾ ਮਸਲਾ ਹੋਵੇ, ਉੱਥੇ ਗੋਲੀਆਂ ਚੱਲੀਆਂ ਸ਼ਰੇਆਮ, ਮਜ਼ਦੂਰਾਂ ਦਾ ਘਾਣ ਕੀਤਾ ਗਿਆ, ਘਰ ਲੁੱਟ ਲਏ ਗਏ ਮਜ਼ਦੂਰਾਂ ਦੇ। ਫਰਵਰੀ ਮਹੀਨੇ ਦੀ ਘਟਨਾ, ਮੁਲਕ ਐਮਐਲਏ ਉਹਦੇ ਪਿੱਛੇ ਆ, ਪਰ ਇਹਦੇ ਬਾਵਜੂਦ ਦੋਸ਼ੀਆਂ ਨੂੰ ਨਹੀਂ ਫੜਿਆ ਜਾ ਰਿਹਾ। 161 ਦੇ ਬਿਆਨ ਦਿੱਤੇ ਹੋਏ ਆ 20 ਫਰਵਰੀ ਦੇ ਮਜ਼ਦੂਰਾਂ ਨੇ, ਉਹਨਾਂ ਬਿਆਨਾਂ ਤੇ ਕਾਰਵਾਈ ਨਹੀਂ ਹੋ ਰਹੀ ਤੇ ਕੋਰਟਾਂ ਦਾ ਹਾਲ ਵੀ ਇਹੀ ਆ, ਉਹ ਉਹਨਾਂ ਨੂੰ ਜ਼ਮਾਨਤਾਂ ਦੇ ਦਿੰਦੀਆਂ। ਇੱਥੋਂ ਦੀ ਪੁਲਿਸ ਦੇ ਬਾਰੇ ਬਹੁਤ ਨੰਗੀ ਚਿੱਟੀ ਗੱਲ ਸਾਫ਼ ਹੋ ਚੁੱਕੀ ਹੈ ਕਿ ਇਲਾਹਾਬਾਦ ਹਾਈ ਕੋਰਟ ਦੇ ਜੱਜ ਨੂੰ ਟਿੱਪਣੀ ਕਰਨੀ ਪੈਂਦੀ ਹੈ ਕਿ ਭਾਰਤ ਦੇ ਅੰਦਰ ਸਭ ਤੋਂ ਵੱਧ ਜਥੇਬੰਦ ਤੇ ਵੱਡਾ ਗੁੰਡਾ ਗਰੋਹ ਆ ਜੇ ਕੋਈ, ਤਾਂ ਭਾਰਤ ਦੀ ਵਰਦੀ ਦੇ ਵਿੱਚ ਸਜੀ ਹੋਈ ਪੁਲਿਸ ਆ, ਪੁਲਿਸ। ਇੱਥੋਂ ਦੇ ਜੱਜਾਂ ਨੂੰ ਇਹ ਟਿੱਪਣੀਆਂ ਕਰਨੀਆਂ ਪੈ ਰਹੀਆਂ। ਇਸ ਲਈ ਆਓ, ਬਹੁਤ ਸਾਰੇ ਲੋਕ ਆਏ ਹੋ, ਸਭਨਾਂ ਨੇ ਸਟੇਜ ਦੀ ਮਰਿਆਦਾ ਨੂੰ ਸਮਝਿਆ ਕਿ ਲੋਕ ਤਾਕਤ ਹੀ ਵੱਡੀ ਹੁੰਦੀ ਹੈ। ਜਿਹੜੀਆਂ ਮੰਗਾਂ ਰੱਖੀਆਂ ਹੋਈਆਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੀਆਂ, ਉਹਨਾਂ ਨੂੰ ਸਿਰੇ ਲਾਉਣ ਤੱਕ ਸੰਘਰਸ਼ ਦਾ ਮੈਦਾਨ ਦਾ ਮੋਰਚਾ ਮੱਲੀ ਰੱਖ ਕੇ, ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ।